ਅੱਜ ਮੇਰੇ ਗ੍ਰਹਿ ਵਿਖੇ ਮੇਰੇ ਕਿਸਾਨ ਭਰਾ ਵੀ ਆਏ ਆ ਛੋਟੇ ਜਿਹੇ ਸੱਦੇ ਤੇ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ। ਉਸ ਤੋਂ ਮੁਕਤਸਰ ਸਾਹਿਬ ਦੇ ਵਿੱਚ ਫਿਰੋਜ਼ਪੁਰ ਤੋਂ ਲੈ ਕੇ ਇੱਕ ਐਨਐਚ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਜਿਹੜਾ ਉਹ ਰੋਡ ਬਣਨ ਜਾ ਰਿਹਾ। ਸਾਡੇ ਕਿਸਾਨ ਭਰਾਵਾਂ ਦੀ ਵਿੱਚ ਮੈਂ ਵੀ ਆਉਣਾ, ਸਾਡੀ ਜ਼ਮੀਨ ਅਕਵਾਇਰ ਕੀਤੀ ਹੈ ਔਰ ਇਹਦੇ ਨਾਲ ਜਿਹੜਾ ਨੁਕਸਾਨ ਹੋਣਾ ਸਾਡਾ, ਉਹਦੇ ਦੱਸਣ ਲਈ ਤੁਹਾਨੂੰ ਅੱਜ ਸਾਰੇ ਭਰਾਵਾਂ ਨੂੰ ਤਕਲੀਫ ਦਿੱਤੀ ਹੈ। ਸਾਡੀ ਸਾਰਿਆਂ ਦੀ ਇਹੀ ਤਕਲੀਫ ਆ ਕਿ ਇੱਕ ਐਕਟ ਆ ਦੋ ਹਜ਼ਾਰ ਤੇਰਾਂ ਦੇ ਵਿੱਚ ਬਣਿਆ, ਰਾਈਟ ਟੂ ਫੇਅਰ ਕੰਪਨਸੇਸ਼ਨ, ਕਿ ਜਦੋਂ ਕਿਸੇ ਦੀ ਵੀ ਕੋਈ ਜ਼ਮੀਨ ਦੁਫਾੜ ਹੁੰਦੀ ਹੈ ਤਾਂ ਜਿੰਨਾ ਸਰਕਾਰੀ ਰੇਟ ਮਿਲਦਾ ਉਹਦਾ ਤੀਹ ਪਰਸੈਂਟ ਐਕਸਟਰਾ ਸਰਕਾਰ ਨੂੰ ਦੇਣਾ ਹੁੰਦਾ। ਇਹ ਕੇਂਦਰ ਸਰਕਾਰ ਦੀ ਪਾਲਿਸੀ ਆ। ਅਸੀਂ ਕਿਸਾਨ ਮਜਬੂਰ ਆ ਕਿ ਅਸੀਂ ਰੋਕ ਤਾਂ ਨਹੀਂ ਸਕਦੇ ਨੈਸ਼ਨਲ ਹਾਈਵੇ ਨੂੰ, ਕਾਨੂੰਨ ਇਸ ਮੁਲਕ ਦਾ ਇਸ ਟਾਈਪ ਦਾ ਹੈ। ਲੇਕਿਨ ਜਿਹੜੇ ਸਾਡੇ ਜਜ਼ਬਾਤ ਆ ਕਿਸਾਨਾਂ ਦੇ, ਕਿਸਾਨ ਕਿਸੇ ਵੀ ਭਾਅ ਦੇ ਵਿੱਚ ਆਪਦੀ ਜ਼ਮੀਨ ਵੇਚਣ ਨੂੰ ਕਦੇ ਵੀ ਤਿਆਰ ਨਹੀਂ ਹੁੰਦਾ। ਔਰ ਦੂਜੀ ਇਸ ਐਕਟ ਤੋਂ ਇਲਾਵਾ ਜਿਹੜਾ ਇੱਕ ਸੈਕਸ਼ਨ ਆ ਅਠਾਈ ਓਬਲੀਕ ਸੱਤ, ਉਹਦੇ ਵਿੱਚ ਇਹ ਆ ਕਿ ਜਿਹੜੀ ਜ਼ਮੀਨ ਸੜਕ ਤੇ ਲੱਗਦੀ ਆ ਉਹਨੂੰ ਵੀ ਵੱਖਰਾ ਜਿਹੜਾ ਉਹ ਕੰਪਨਸੇਟ ਕੀਤਾ ਜਾਂਦਾ ਹੈ। ਮਲੋਟ ਹਾਈਵੇ ਬਣਿਆ, ਹੋਰ ਸ਼ਹਿਰਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਹਾਈਵੇ ਬਣੇ ਆ। ਪਹਿਲਾਂ ਹੀ ਜੇ ਕਿਸਾਨ ਨੂੰ ਪੂਰਾ ਭਾਅ ਦੇ ਦਿੱਤਾ ਜਾਵੇ ਤਾਂ ਸਾਨੂੰ ਮਾਣਯੋਗ ਅਦਾਲਤ ਦਾ ਸਹਾਰਾ ਨਾ ਲੈਣਾ ਪਵੇ। ਅੱਜ ਸਾਰੇ ਮੇਰੇ ਕਿਸਾਨ ਭਰਾ ਵੀ ਅਵੇਅਰ ਨਹੀਂ ਗੇ, ਜਿੰਨਾ ਕਿਸੇ ਨੂੰ ਦੇਤਾ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਦਾਲਤ ਦੇ ਵਿੱਚ ਜਾਣਾ ਹੈ। ਸੋ ਅੱਜ ਮੈਂ ਆਪਦੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਨ ਲਈ ਬੁਲਾਇਆ ਕਿ ਮਲੋਟ ਦੀ ਤਰਜ਼ ਤੇ ਜਾਂ ਹੋਰ ਸ਼ਹਿਰਾਂ ਦੀ ਤਰਜ਼ ਤੇ ਜਿਹੜਾ ਆਪਣੇ ਨਾਲ ਧੱਕਾ ਹੋਇਆ, ਆਪਾਂ ਉਸ ਧੱਕੇ ਦਾ ਜਵਾਬ ਕੋਈ ਧਰਨਿਆਂ ਰਾਹੀਂ ਜਾਂ ਕੋਈ ਰੌਲਾ ਰੱਪਾ ਪਾ ਕੇ ਤਾਂ ਦੇ ਨਹੀਂ ਸਕਦੇ। ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ ਜਿਹੜਾ ਕਾਨੂੰਨ ਇਸ ਸੰਵਿਧਾਨ ਹਿੰਦੁਸਤਾਨ ਦਾ ਲਿਖਿਆ, ਉਹਦਾ ਸਹਾਰਾ ਲੈ ਕੇ, ਮਾਣਯੋਗ ਅਦਾਲਤ ਦਾ ਸਹਾਰਾ ਲੈ ਕੇ ਆਪਾਂ ਸਾਰਿਆਂ ਨੇ ਕੋਰਟ ਦੇ ਵਿੱਚ ਜਾਣਾ ਹੈ ਔਰ ਵਧੀਆ ਵਕੀਲ ਕਰਕੇ ਆਪਣੇ ਨਾਲ ਜਿਹੜਾ ਧੱਕਾ ਹੋਇਆ, ਮੈਂ ਤੁਹਾਨੂੰ ਆਪਦੀ ਉਦਾਹਰਨ ਹੀ ਦੇ ਦਿੰਦਾ। ਮੇਰੀ ਜ਼ਮੀਨ ਸ਼ਹਿਰ ਦੇ ਵਿੱਚ ਆਉਂਦੀ ਹੈ, ਤੇ ਮੁਕਤਸਰ ਸਾਹਿਬ ਤੋਂ ਰੁਪਾਣਾ ਜਾਓਗੇ ਨਾ, ਪੰਜ ਛੇ ਕਿਲੋਮੀਟਰ ਬਾਹਰ ਜਾ ਕੇ ਪੁੱਛ ਲਓ, ਦੋ ਕਰੋੜ ਰੁਪਏ ਘੱਟ ਤੋਂ ਤੁਹਾਨੂੰ ਕਿੱਲੇ ਦਾ ਰੇਟ ਨਹੀਂ ਮਿਲੂਗਾ। ਤੇ ਰੁਪਾਣਾ ਟੱਪ ਕੇ ਵੀ ਇੱਕ ਕਰੋੜ ਦਸ ਲੱਖ ਨੂੰ, ਸਵਾ ਕਰੋੜ ਨੂੰ ਸੌਦੇ ਹੁੰਦੇ ਆ, ਜਿਹੜੀ ਸੜਕ ਤੇ ਜ਼ਮੀਨ ਲੱਗਦੀ ਆ। ਮੇਰੀ ਜ਼ਮੀਨ ਸੜਕ ਤੇ ਅੱਠ ਕਿੱਲੇ ਮੱਥਾ ਲੱਗਦਾ ਤੇ ਜ਼ਮੀਨ ਦੋ ਫਾੜ ਕਰਤੀ, ਅੱਧੀ ਇੱਕ ਪਾਸੇ ਰਹਿ ਗਈ, ਅੱਧੀ ਇੱਕ ਪਾਸੇ। ਤੇ ਜਿਹੜਾ ਸਾਡੇ ਸਾਰੇ ਜਿੰਨੇ ਕਿਸਾਨ ਭਰਾ ਬੈਠੇ, ਇਹਨਾਂ ਦੇ ਬੜੇ ਬੜਿਆਂ ਦੇ ਖੇਤਾਂ ਦੇ ਵਿੱਚੋਂ ਦੀ ਫਲਾਈਓਵਰ ਬਣਨਾ, ਪੁਲ ਬਣਨਾ, ਤੇ ਡੇਢ ਦੋ ਕਿਲੋਮੀਟਰ ਤਾਂ ਉਹਨੂੰ ਯੂ ਟਰਨ ਕਰਕੇ ਆਉਣਾ ਪੈਣਾ। ਰੋਜ਼ ਦਾ ਕਿੰਨਾ ਟਰੈਕਟਰ ਦਾ ਤੇਲ ਬਲਿਆ ਕਰੂਗਾ? ਉਹ ਵੀ ਦਸ ਪਰਸੈਂਟ ਘੱਟੋ ਘੱਟ ਉਹਦਾ ਕੰਪਨਸੇਟ ਬਣਦਾ ਸੀਗਾ, ਉਹ ਵੀ ਨਹੀਂ ਸਾਨੂੰ ਦਿੱਤਾ ਗਿਆ। ਮੈਂ ਇਹਦੇ 'ਚ ਜਿੱਥੇ ਕੇਂਦਰ ਸਰਕਾਰ ਦੀ ਨਿੰਦਾ ਕਰਦਾ, ਉੱਥੇ ਪੰਜਾਬ ਸਰਕਾਰ ਦੀ ਵੀ ਨਲਾਇਕੀ ਕਹੂੰਗਾ। ਪੰਜਾਬ ਸਰਕਾਰ ਨੂੰ ਕਮ ਸੇ ਕਮ, ਕਿਉਂਕਿ ਉਪ ਮੰਡਲ ਮੈਜਿਸਟ੍ਰੇਟ ਨੂੰ ਇਹ ਇਖਤਿਆਰ ਦਿੱਤੇ ਗਏ ਸੀ ਵੀ ਜ਼ਮੀਨਾਂ ਅਕਵਾਇਰ ਕਰੋ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਉਪ ਮੰਡਲ ਮੈਜਿਸਟ੍ਰੇਟ ਨੂੰ ਕਹਿਣਾ ਚਾਹੀਦਾ ਸੀ ਵੀ ਕਿਸਾਨ ਭਰਾਵਾਂ ਨੂੰ ਪਹਿਲਾਂ ਸੁਚੇਤ ਵੀ ਕਰੋ ਕਿ ਆਪਾਂ ਨੂੰ ਕੀ ਮਿਲਣਾ ਚਾਹੀਦਾ। ਕਈਆਂ ਦੇ ਕੋਠੇ ਵਿੱਚ ਆ ਗਏ, ਕਈਆਂ ਦੇ ਘਰ ਵਿੱਚ ਆ ਗਏ, ਉਹਨਾਂ ਦਾ ਕੋਈ ਵੱਖਰਾ ਕੁਝ ਨਹੀਂ ਮਿਲ ਰਿਹਾ। ਔਰ ਜਦੋਂ ਕੋਈ ਵੀ ਪੁਲ ਬਣੂਗਾ, ਸੌ ਫੁੱਟ ਇੱਧਰ ਤੇ ਸੌ ਫੁੱਟ ਉੱਧਰ, ਕੋਈ ਸੀ ਐਲ ਯੂ ਨਹੀਂ, ਕੁਝ ਨਹੀਂ ਬਣਾ ਸਕਦੇ ਆਪਾਂ, ਉਹਦੀ ਭਰਪਾਈ ਕੌਣ ਕਰੂਗਾ? ਮੇਰਾ ਤਕਰੀਬਨ ਸਵਾ ਦੋ ਏਕੜ ਮੇਰਾ ਜਿਹੜਾ ਵਾਹਣ ਆਇਆ ਇਹਦੇ ਵਿੱਚ, ਬਾਈਪਾਸ ਦੇ ਵਿੱਚ, ਔਰ ਪੌਣੇ ਦੋ ਕਿੱਲੇ ਦੇ ਕਰੀਬ ਮੇਰਾ ਬਾਗ ਆ, ਕਿੰਨੂ ਦਾ ਬਾਗ। ਛੇ ਸਾਲਾਂ ਦੇ ਵਿੱਚ ਤਾਂ ਫਰੂਟ ਹੀ ਦੇਣ ਲੱਗਦਾ ਬਾਗ, ਤੇ ਤੀਹ ਸਾਲ ਉਹਦੀ ਸਾਨੂੰ ਫਸਲ ਆਉਣੀ ਸੀ। ਉਹ ਕੌਣ ਭਰਪਾਈ ਕਰੂਗਾ ਕਿੰਨੂ ਦੇ ਬਾਗ ਦੀ, ਜਿਹੜੀ ਮੈਨੂੰ ਤੀਹ ਸਾਲ ਉਹਦੀ ਕਮਾਈ ਆਉਣੀ ਸੀ? ਤਿੰਨ ਮੇਰੇ ਟਿਊਬਵੈੱਲ ਆਉਂਦੇ ਵਿੱਚ, ਉਹਨੂੰ ਕਿੱਥੇ ਚੱਕ ਕੇ ਲਿਜਾਊਂਗਾ? ਉਹ ਬੋਰ ਕਰਨੇ, ਉਹ ਕੋਠੇ ਪਾਉਣੇ, ਉਹ ਸਾਰਾ ਸਿਸਟਮ ਉੱਤੋਂ ਦੀ ਫਲਾਈਓਵਰ ਆ, ਉਹ ਵੀ ਬੰਦ ਆ। ਕਿਵੇਂ ਖਾਲੇ, ਕਿਵੇਂ ਪਾਈਪਲਾਈਨਾਂ ਉਹ ਪੈਣਗੀਆਂ? ਸੋ ਸਾਰਾ ਤਹਿਸ ਨਹਿਸ ਕਰਤਾ ਕੰਮ। ਇੰਨਾ ਕੁ ਨੁਕਸਾਨ ਆ। ਕਿਹੜਾ ਇੱਥੇ ਇੰਨਾ ਟ੍ਰੈਫਿਕ ਸੀ ਵੀ ਸਾਨੂੰ ਇਹਨਾਂ ਬਾਈਪਾਸਾਂ ਦੀ ਲੋੜ ਸੀ? ਮੈਂ ਇੱਕ ਸਾਡੀ ਜ਼ਿਮੀਂਦਾਰ ਭਰਾ ਸੀ ਜਟਕੀ ਜੀ, ਇੱਕ ਗੱਲ ਮੈਂ ਤਾਂ ਜਾਣਦਾ, ਤੇਰਾਂ ਹਜ਼ਾਰ ਪਿੰਡ ਪੰਜਾਬ ਦੇ ਵਿੱਚ ਆ, ਹਰ ਸਾਲ ਘੱਟੋ ਘੱਟ ਦਸ ਜ਼ਿਮੀਂਦਾਰਾਂ ਦੇ ਤੇ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ ਬੱਚੇ ਅਲੱਗ ਹੁੰਦੇ ਆ ਮਾਪਿਆਂ ਨਾਲੋਂ ਜਾਂ ਆਪਦੇ ਦੂਜੇ ਭਰਾ ਨਾਲੋਂ। ਘੱਟੋ ਘੱਟ ਇੱਕ ਕਿੱਲਾ ਰਕਬਾ ਤਾਂ ਸਾਲ ਦਾ ਉਹ ਘਟ ਜਾਂਦਾ ਇੱਕ ਕਿੱਲੇ ਚੋਂ।
Delhi crime national news, नज़र सब पर।